ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Kaur Deep designer ਤੇ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਸਿੰਪਲ ਪਲਾਜੋ ਦੀ ਸਟਿਚਿੰਗ, ਤੇ ਇਹਦੀ ਆਪਾਂ ਨੇ ਜਿਹੜੀ ਕਟਿੰਗ ਦੀ ਵੀਡੀਓ ਆ ਪਹਿਲਾਂ ਅਪਲੋਡ ਕਰੀ ਹੋਈ ਆ, ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਅੱਜ ਆਪਾਂ ਇਹਦੀ ਸਟਿਚਿੰਗ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੇਖੋ, ਇਹ ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਆਸਣ ਦੀ ਜਿਹੜੀ ਸਿਉਣ ਹੈਗੀ ਉਹ ਲਾਉਣੀ ਆ। ਇਹਦੇ ਲਈ ਆਪਾਂ ਨੇ ਕੱਪੜੇ ਨੂੰ ਪਹਿਲਾਂ ਹੀ ਸੈੱਟ ਕਰਕੇ ਰੱਖਿਆ ਹੋਇਆ। ਦੇਖੋ, ਸਿੱਧੇ ਪਾਸੇ ਦੋਨੇ ਅੰਦਰਲੀ ਸਾਈਡ ਨੇ ਤੇ ਪੁੱਠੇ ਪਾਸੇ ਆਪਣੇ ਉੱਪਰਲੀ ਸਾਈਡ ਨੇ। ਤੇ ਇਸ ਤਰ੍ਹਾਂ ਆਪਾਂ ਇਹਦੇ ਆਸਣ ਦੀ ਸਿਉਣ ਲਾਵਾਂਗੇ ਪਹਿਲਾਂ। ਤੇ ਜੇ ਤੁਸੀਂ ਫੁੱਲ ਇਲਾਸਟਿਕ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪ੍ਰੋਪਰ ਪੂਰੇ ਆਸਣ ਦੀ ਸਿਉਣ ਲਾ ਲਿਓ, ਨਹੀਂ ਆਪਾਂ ਚਿੜੀ ਬਣਾਉਣ ਵਾਸਤੇ ਇਹਦਾ ਉੱਪਰ ਛੱਡਾਂਗੇ, ਕਿਉਂਕਿ ਆਪਣੇ ਕਸਟਮਰ ਨੇ ਇਹਦੇ ਵਿੱਚ ਜਿਹੜਾ ਨਾਲਾ ਪਾਉਣਾ, ਉਹਨਾਂ ਨੇ ਇਲਾਸਟਿਕ ਨਹੀਂ ਪਾਉਣੀ। ਤੇ ਆਪਾਂ ਇਹਦੀ ਚਿੜੀ ਤਿਆਰ ਕਰਕੇ ਬਾਕੀ ਆਪਾਂ ਆਸਣ ਦੀ ਸਿਉਣ ਲਾ ਲਾਂਗੇ। ਦੋਨੋਂ ਸਾਈਡਾਂ ਦੀ ਆਪਾਂ ਨੇ ਸਿਉਣ ਲਾ ਲਈ ਆ, ਫਰੰਟ ਤੇ ਬੈਕ ਪੱਲਿਆਂ ਦੀ। ਇੰਨੀ ਕੁ ਡੂੰਘੀ ਆਪਾਂ ਨੇ ਸਿਉਣ ਲਾਉਣੀ ਆ, ਜ਼ਿਆਦਾ ਡੂੰਘੀ ਸਿਉਣ ਆਪਾਂ ਇਹਦੇ ਵਿੱਚ ਨਹੀਂ ਲਾਉਣੀ, ਤਾਂ ਫਿਰ ਆਪਣੀ ਜਿਹੜੀ ਝੋਲੀ ਆ ਉਹ ਖਿੱਚਣ ਲੱਗ ਜਾਂਦੀ ਹੈਗੀ। ਦੇਖੋ, ਜਦੋਂ ਆਪਾਂ ਜ਼ਿਆਦਾ ਡੂੰਘੀ ਸਿਉਣ ਲਾ ਦਿੰਦੇ ਹਾਂ, ਉਹਦੇ ਨਾਲ ਵੀ ਆਪਣੇ ਜਿਹੜੇ ਪਲਾਜ਼ੋ ਨੂੰ ਖਿੱਚ ਪੈਣ ਲੱਗ ਜਾਂਦੀ ਹੈਗੀ, ਤੇ ਇਸ ਕਰਕੇ ਆਪਾਂ ਇੰਨੀ ਕੁ ਸਿਉਣ ਲਾਵਾਂਗੇ। ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਸਿਉਣ ਨੂੰ ਦੱਬ ਦਾਂਗੇ। ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਦੀ ਸਿਉਣ ਲਾ ਦਾਂਗੇ। ਤੇ ਇਹ ਆਪਾਂ ਜਿਹੜੀ ਸਿਉਣ ਆ ਇਸ ਤਰ੍ਹਾਂ ਹੀ ਦੱਬਦੇ ਹੁੰਦੇ ਆ ਝੋਲੀ ਵਾਲੀ ਸਿਉਣ। ਤੁਸੀਂ ਚਾਹੋ ਤਾਂ ਇੱਥੇ ਆਪਾਂ ਇੰਟਰਲੋਕ ਵੀ ਕਰਾ ਸਕਦੇ ਹਾਂ, ਪਰ ਜਿਹੜਾ ਆਪਣਾ ਉੱਠਣ ਬੈਠਣ ਵੇਲੇ ਹੁੰਦਾ ਜ਼ਿਆਦਾ ਜ਼ੋਰ ਆਪਣਾ ਇਹਦੀ ਪਲਾਜੋ ਦੀ ਝੋਲੀ 'ਤੇ ਪੈਂਦਾ ਹੁੰਦਾ, ਤਾਂ ਕਰਕੇ ਫਿਰ ਆਪਾਂ ਇਹਨੂੰ ਸਿਉਣ ਨੂੰ ਦੱਬਣਾ ਜ਼ਰੂਰੀ ਹੈ, ਨਹੀਂ ਫਿਰ ਆਪਣੀ ਜਿਹੜੀ ਸਿਲਾਈ ਆ ਖੁੱਲ੍ਹ ਜਾਂਦੀ ਹੈ ਛੇਤੀ। ਸੋ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਇਹ ਆਪਾਂ ਨੇ ਇਸ ਤਰ੍ਹਾਂ ਦੱਬ ਲਈ ਹੈ ਸਿਉਣ, ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹਦੀ ਪਾਕਟ ਕਿਸ ਤਰ੍ਹਾਂ ਅਟੈਚ ਕਰਨੀ ਆ। ਦੋਨੋਂ ਪੱਲਿਆਂ ਤੇ ਆਪਾਂ ਨੇ ਆਸਣ ਵਾਲੀ ਸਿਉਣ ਲਾ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਇਹਦੀ ਪਾਕਟ ਲਾਵਾਂਗੇ। ਪਾਕਟ ਦੇ ਲਈ ਦੇਖੋ 6 ਇੰਚ ਦਾ ਆਪਾਂ ਨੇ ਇਹਦਾ ਮੂੰਹ ਰੱਖਣਾ ਹੁੰਦਾ, ਤੇ ਉੱਪਰੋਂ ਆਪਾਂ ਨੇਫੇ ਤੋਂ 3.5 ਇੰਚ ਕੱਪੜਾ ਛੱਡ ਕੇ ਉਹ ਤੋਂ ਬਾਅਦ ਫੇਰ ਆਪਾਂ ਪਾਕਟ ਦਾ ਜਿਹੜਾ 6 ਇੰਚ ਲੈਂਦੇ ਹੁੰਦੇ ਆ ਮੂੰਹ ਦਾ। ਦੇਖੋ, ਇੱਥੇ ਆਪਾਂ ਨੇ ਨੇਫਾ ਫੋਲਡ ਕਰਨ ਤੋਂ ਬਾਅਦ ਆਪਣਾ 1.5 ਇੰਚ ਜਿਹੜਾ ਹੋਰ ਕੱਪੜਾ ਬਚਣਾ ਚਾਹੀਦਾ, ਉਦੋਂ ਥੱਲੇ ਆਪਾਂ ਨੇ ਜੇਬ ਅਟੈਚ ਕਰਨੀ ਹੁੰਦੀ ਹੈ, ਕਿਉਂਕਿ ਜੇ ਆਪਾਂ ਨੇਫੇ ਦੇ ਨਾਲ ਹੀ ਜੇਬ ਦਾ ਮੂੰਹ ਰੱਖ ਲਾਂਗੇ ਫਿਰ ਉਹ ਆਪਣੀ ਜਿਹੜੀ ਪਾਕਟ ਆ ਕਾਫੀ ਉੱਚੀ ਚਲੀ ਜਾਂਦੀ ਆ। ਇੱਥੇ ਤੁਸੀਂ ਇੱਕ ਗੱਲ ਦਾ ਇਹ ਧਿਆਨ ਰੱਖਣਾ, ਦੇਖੋ ਇਹ ਆਪਣੀ ਪਾਕਟ ਆ ਜਿਹੜੀ ਇਹ ਨੇਫੇ ਦੇ ਥੱਲੇ ਆਉਣੀ ਚਾਹੀਦੀ ਹੈਗੀ, ਅੱਧਾ ਇੰਚ ਦੀ ਜਿਹੜੀ ਨੇਫੇ ਦਾ ਇਹਦੇ ਉੱਪਰ ਚੜ੍ਹਾਅ ਹੋਣਾ ਚਾਹੀਦਾ। ਦੇਖੋ ਇਸ ਤਰ੍ਹਾਂ ਜਦੋਂ ਆਪਾਂ ਸਿਉਣ ਲਾਵਾਂਗੇ ਆਪਣੀ ਸਿਉਣ ਦੇ ਵਿੱਚ ਇਹ ਪਾਕਟ ਆਉਣੀ ਚਾਹੀਦੀ ਆ।
ਇੱਥੇ ਆਪਾਂ ਨੇ ਪਹਿਲਾਂ ਕੱਟ ਵੀ ਲਾਏ ਹੋਏ ਨੇ ਤੇ ਹੁਣ ਆਪਾਂ ਦੁਬਾਰਾ ਤੋਂ ਤੁਹਾਨੂੰ ਨਿਸ਼ਾਨ ਵੀ ਲਾ ਕੇ ਦੱਸ ਰਹੇ ਹਾਂ ਵੀ ਇਹ 6 ਇੰਚ ਆਪਾਂ ਨੇ ਇੱਥੇ ਇਹਦਾ ਮੂੰਹ ਤਿਆਰ ਕਰਨਾ ਜੇਬ ਦਾ। ਇਹ ਆਪਣੇ ਪਲਾਜੋ ਦਾ ਸਿੱਧੀ ਸਾਈਡ ਰੱਖੀ ਹੋਈ ਹੈ ਉੱਪਰ ਤੇ ਜੇਬ ਦੀ ਸਿੱਧੀ ਸਾਈਡ ਆਪਾਂ ਅੰਦਰ ਰੱਖਾਂਗੇ, ਜਾਣੀ ਕਿ ਸਿੱਧੀ ਸਾਈਡ ਨੂੰ ਸਿੱਧੀ ਸਾਈਡ ਮਿਲਾ ਕੇ ਰੱਖਾਂਗੇ, ਪੁੱਠੀਆਂ ਸਾਈਡਾਂ ਆਪਣੀਆਂ ਬਾਹਰ ਵਾਲੀ ਸਾਈਡ ਰਹਿਣਗੀਆਂ ਕੱਪੜੇ ਦੀਆਂ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਨੂੰ ਰੱਖ ਲੈਣਾ ਜੇਬ ਦੇ ਕੱਪੜੇ ਨੂੰ ਉੱਪਰ। ਜਿੱਥੋਂ ਆਪਾਂ ਨੇ ਨਿਸ਼ਾਨ ਲਾਇਆ ਉੱਥੋਂ ਆਪਾਂ ਇੰਨੀ ਕੁ ਇਹਦੇ ਉੱਪਰ ਨੂੰ ਚੜ੍ਹਾ ਕਰਕੇ ਰੱਖਾਂਗੇ ਤੇ ਆਪਾਂ ਇਹ ਸਿਉਣ ਨੂੰ ਹੈ ਜਿਹੜੇ 6 ਇੰਚ ਤੱਕ ਲਾਵਾਂਗੇ, ਜਿੰਨਾ ਆਪਾਂ ਨੇ ਜੇਬ ਦਾ ਮੂੰਹ ਰੱਖਣਾ। ਇੱਥੇ ਤੱਕ ਆਪਾਂ ਨਿਸ਼ਾਨ ਲਾਇਆ ਹੋਇਆ। ਇੱਥੋਂ ਆਪਾਂ ਸ਼ੁਰੂ ਤੋਂ ਵੀ ਸਿਲਾਈ ਪੱਕੀ ਕਰ ਦੇਣੀ ਹੈ, ਜਿੱਥੋਂ ਆਪਾਂ ਸਿਲਾਈ ਲਾਉਣੀ ਸ਼ੁਰੂ ਕਰੀਏ ਤੇ ਜਿੱਥੇ ਖਤਮ ਕਰੀਏ ਉੱਥੋਂ ਵੀ ਆਪਾਂ ਸਿਲਾਈ ਨੂੰ ਪੱਕਾ ਕਰ ਦੇਣਾ। ਦੇਖੋ, ਉਸ ਤੋਂ ਬਾਅਦ ਆਪਣੀ ਜੇਬ ਹੈ ਜਿਹੜੀ ਇਸ ਤਰ੍ਹਾਂ ਲੱਗ ਗਈ ਹੈ। ਹੁਣ ਇਹਨੂੰ ਆਪਾਂ ਪਹਿਲਾਂ ਇਹ 'ਤੇ ਕੱਟ ਲਾਵਾਂਗੇ ਜਿੱਥੇ ਤੱਕ ਆਪਾਂ ਨੇ ਸਿਉਣ ਲਾਈ ਆ। ਇੱਥੋਂ ਆਪਾਂ ਇੰਨਾ ਕੱਟ ਲਾਉਣਾ ਤੇ ਇੱਧਰੋਂ ਆਪਾਂ ਕੱਟ ਲਾਉਣਾ। ਇਹ ਦੇਖੋ, ਆਪਣੀ ਅੱਧਾ ਕੁ ਇੰਚ ਡੂੰਘੀ ਸਿਉਣ ਲੱਗੀ ਹੋਈ ਆ, ਓਨਾ ਹੀ ਆਪਾਂ ਨੇ ਕੱਟ ਲਾਉਣਾ ਇਹ 'ਤੇ। ਉਸ ਤੋਂ ਬਾਅਦ ਆਪਾਂ ਜਦੋਂ ਸਿਉਣ ਨੂੰ ਸਿੱਧੀ ਕਰਾਂਗੇ ਇਹਨੂੰ, ਜੇਬ ਨੂੰ ਸੌਰੀ, ਤੇ ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਬਾਹਰ ਨੂੰ ਕੱਢ ਲਾਂਗੇ। ਦੇਖੋ, ਜਿੱਥੇ ਆਪਾਂ ਨੇ ਕੱਟ ਲਾਏ ਨੇ ਇੱਧਰੋਂ ਵੀ, ਫਿਰ ਆਪਣੀ ਸਿਉਣ ਹੈ ਜਿਹੜੀ ਇਸ ਤਰ੍ਹਾਂ ਆ ਜੂਗੀ। ਇਹ ਤੇ ਆਪਾਂ ਫੇਰ ਉੱਪਰੋਂ ਦੱਬਣੀ ਹੈ ਇਹ ਸਿਉਣ ਨੂੰ, ਪੈਰ ਪੈਰ ਦੀ ਸਿਉਣ ਲਾਵਾਂਗੇ ਇਸ ਤਰ੍ਹਾਂ ਫੋਲਡ ਕਰਕੇ। ਜੇਬ ਨੂੰ ਆਪਾਂ ਉੱਧਰ ਨੂੰ ਪਲਟ ਲਿਆ ਦੂਜੀ ਸਾਈਡ ਨੂੰ, ਫਿਰ ਆਪਾਂ ਇਹ 'ਤੇ ਪੈਰ ਪੈਰ ਦੀ ਸਿਉਣ ਲਾਵਾਂਗੇ। ਇਹ ਆਪਣੀ ਜੇਬ ਦਾ ਮੂੰਹ ਬਣ ਕੇ ਤਿਆਰ ਹੋ ਜਾਊਗਾ। ਇੱਥੋਂ ਇੱਧਰ ਨੂੰ ਵੀ ਥੋੜ੍ਹੀ ਜਿਹੀ ਆਪਾਂ ਸਿਉਣ ਲਾ ਦਾਂਗੇ।
ਦੇਖੋ, ਇਹ ਆਪਾਂ ਨੇ ਤਿਆਰ ਕਰ ਲਈ ਹੈ ਬਣਾ ਕੇ। ਹੁਣ ਦੇਖੋ, ਇਹ ਆਪਣੀ ਜੇਬ ਵਾਲਾ ਕੱਪੜਾ ਜਿਹਨੂੰ ਆਪਾਂ ਇਸੇ ਤਰ੍ਹਾਂ ਹੀ ਫੋਲਡ ਕਰ ਲਾਂਗੇ, ਇਸ ਤਰ੍ਹਾਂ। ਇਸ ਤਰ੍ਹਾਂ ਇਹਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਹੇਠੋਂ ਜਿਹੜਾ ਬੰਦ ਕਰਨਾ, ਇੱਥੋਂ ਆਪਾਂ ਇਹਦੇ ਸਿਲਾਈ ਲਾ ਦਾਂਗੇ। ਇੱਥੇ ਕੁ ਤੱਕ ਆਪਾਂ ਇਹਨੂੰ ਸਿਲਾਈ ਨੂੰ ਕੰਪਲੀਟ ਕਰ ਲਾਂਗੇ। ਦੇਖੋ, ਇਹ ਆਪਾਂ ਨੇ ਨਿਸ਼ਾਨ ਲਾ ਲੈਣੇ ਨੇ। ਇਸ ਤਰ੍ਹਾਂ ਆਪਾਂ ਇਹਨੂੰ ਵੀ ਸਿਲਾਈ ਨੂੰ ਸ਼ੁਰੂ 'ਚ ਵੀ ਪੱਕਾ ਕਰਾਂਗੇ ਤੇ ਜਿੱਥੇ ਆਪਾਂ ਸਿਲਾਈ ਖਤਮ ਕਰਨੀ ਆ ਉੱਥੋਂ ਵੀ ਆਪਾਂ ਇਹਨੂੰ ਪੱਕੀ ਕਰ ਦਾਂਗੇ। ਤੇ ਪਲੀਜ਼ ਰਿਕੁਐਸਟ ਹੈ ਜੀ, ਸਪੋਰਟ ਜ਼ਰੂਰ ਕਰ ਦਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ। ਦੇਖੋ, ਇਹ ਆਪਾਂ ਨੇ ਇਸ ਤਰ੍ਹਾਂ ਲਾ ਕੇ ਤਿਆਰ ਕਰ ਲਈ ਆ। ਹੁਣ ਆਪਾਂ ਇੱਥੇ ਦੇਖੋ, ਜਿਹੜੇ ਹਜੇ ਬਿਗਨਰ ਨੇ, ਜਿਹੜੇ ਸਿਲਾਈ ਸਿੱਖਣਾ ਹਜੇ ਜਿਨ੍ਹਾਂ ਨੇ ਸ਼ੁਰੂ ਕਰੀ ਆ, ਉਹ ਉਹਨਾਂ ਵਾਸਤੇ ਆਪਾਂ ਦੱਸ ਰਹੇ ਹਾਂ। ਇਹ ਇੱਥੋਂ ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਸਿੰਗਲ ਪੱਲੇ ਨੂੰ ਆਪਾਂ ਇਹਨੂੰ ਅਟੈਚ ਕਰ ਲਾਂਗੇ ਜੇਬ ਨਾਲ। ਵੈਸੇ ਤਾਂ ਇਹ ਸਿਉਣਾ ਜਿਹੜੀ ਆਪਾਂ ਇਕੱਠੀ ਲਾ ਲੈਂਦੇ ਹਾਂ ਬੈਕ ਵਾਲਾ ਪੱਲਾ ਜਦੋਂ ਆਪਾਂ ਅਟੈਚ ਕਰਦੇ ਹੁੰਦੇ ਹਾਂ, ਤੇ ਪਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਇੱਥੇ ਵੀ ਆਪਾਂ ਇਹਨੂੰ ਇਸ ਤਰ੍ਹਾਂ ਤਿਆਰ ਕਰਕੇ ਫੇਰ ਆਪਾਂ ਬਾਅਦ 'ਚ ਇਹਦੇ ਨਾਲ ਬੈਕ ਵਾਲਾ ਪੱਲਾ ਅਟੈਚ ਕਰਾਂਗੇ। ਇੱਥੇ ਤੱਕ, ਕਿਉਂਕਿ ਫਿਰ ਜਿਹੜਾ ਕੱਪੜਾ ਇਹ ਜੇਬ ਦਾ ਹੁੰਦਾ ਗਾ ਵਿੱਚੋਂ ਉਹਨਾਂ ਤੋਂ ਸੈੱਟ ਨਹੀਂ ਆਉਂਦਾ ਜਿਹੜੇ ਹਜੇ ਸਿੱਖ ਰਹੇ ਨੇ ਸਿਲਾਈ। ਆ ਦੇਖੋ, ਇਹ ਆਪਣੀ ਜੇਬ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ। ਹੁਣ ਆਪਣੇ ਜਿਹੜੇ ਪਿਛਲੇ ਪੱਲੇ ਨੇ ਉਹ ਆਪਾਂ ਇਹਦੇ ਨਾਲ ਅਟੈਚ ਕਰਾਂਗੇ। ਦੇਖੋ, ਇੱਥੋਂ ਆਪਾਂ ਉੱਪਰੋਂ ਇਹਨੂੰ ਬਿਲਕੁਲ ਮਿਲਾ ਕੇ ਰੱਖਾਂਗੇ ਪੱਲਿਆਂ ਨੂੰ। ਇਹ ਜ਼ਰੂਰ ਦੇਖ ਲਿਆ ਕਰੋ, ਜੇ ਆਪਣੇ ਇੱਥੋਂ ਉੱਚੇ ਨੀਵੇਂ ਪੱਲੇ ਹੋ ਗਏ ਫਿਰ ਆਪਣੇ ਸਾਰੇ ਪਲਾਜੋ ਦੀ ਜਿਹੜੀ ਫਿਟਿੰਗ ਆ ਬੇਕਾਰ ਹੋ ਜਾਂਦੀ ਆ। ਇੱਕ ਵਾਰੀ ਚੈੱਕ ਜ਼ਰੂਰ ਕਰ ਲਿਆ ਕਰੋ ਵੀ ਆਪਣੇ ਪੱਲੇ ਨੇ ਜਿਹੜੇ ਪ੍ਰੋਪਰ ਸਹੀ ਆ ਰਹੇ ਨੇ। ਫਿਰ ਆਪਾਂ ਇਹਨੂੰ ਸਿਉਣ ਲਾਉਣੀ ਸ਼ੁਰੂ ਕਰਾਂਗੇ। ਇਹ ਆਪਾਂ ਅੱਧੇ ਇੰਚ ਦੀ ਸਿਉਣ ਲਾਉਣੀ ਆ। ਇੱਥੇ ਆਪਾਂ ਜਿਹੜੀ ਜੇਬ ਦੇ ਉਹ ਧਿਆਨ ਜ਼ਰੂਰ ਰੱਖਣਾ ਵੀ ਆਪਣਾ ਜਿਹੜਾ ਮੂੰਹ ਰੱਖਿਆ ਜੇਬ ਦਾ ਉਹ ਨਾਲ ਨਾ ਸਟਿਚ ਹੋਵੇ। ਤੇ ਇਸ ਤਰ੍ਹਾਂ ਆਪਾਂ ਅੰਦਰੋਂ ਉਹ ਕੱਪੜੇ ਨੂੰ ਥੋੜ੍ਹਾ ਥੋੜ੍ਹਾ ਪਿੱਛੇ ਹਟਾ ਲਾਂਗੇ। ਸਿਉਣ ਲਾਉਂਦੇ ਲਾਉਂਦੇ ਨਾਲ ਦੀ ਨਾਲ ਆਪਾਂ ਉਹ ਕੱਪੜੇ ਨੂੰ ਥੋੜ੍ਹਾ ਜਿਹਾ ਮਗਰ ਨੂੰ ਖਿੱਚਦੇ ਰਹਾਂਗੇ ਤੇ ਇਸ ਤਰ੍ਹਾਂ ਆਪਾਂ ਸਾਰੀ ਸਿਉਣ ਲਾ ਕੇ ਕੰਪਲੀਟ ਕਰ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਦੀ ਵੀ ਸਿਉਣ ਲਾ ਕੇ ਕੰਪਲੀਟ ਕਰ ਲੈਣੀ ਆ।
ਉਸ ਤੋਂ ਬਾਅਦ ਦੇਖੋ ਆਪਾਂ ਆ ਗਏ ਇਹ ਵਿਚਾਲਲੀ ਸਿਉਣ ਤੇ ਆਪਣੀ ਝੋਲੀ ਵਾਲੀ ਤੇ। ਇਹਨੂੰ ਵੀ ਇੱਕ ਵਾਰ ਆਪਾਂ ਜਿਹੜੀ ਸਿਉਣਾ ਨੇ ਸੈਂਟਰ ਵਾਲੀਆਂ ਉਹਨਾਂ ਨੂੰ ਮਿਲਾ ਕੇ ਜ਼ਰੂਰ ਚੈੱਕ ਕਰਾਂਗੇ ਪੱਲੇ ਨੂੰ ਵੀ ਕੋਈ ਘੱਟ ਵੱਧ ਤਾਂ ਨਹੀਂ ਹੋ ਰਿਹਾ ਪੱਲਾ ਇੱਥੇ ਆਪਣਾ। ਦੇਖੋ ਸਿਉਣ ਲਾਉਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਇਸ ਤਰ੍ਹਾਂ ਇਹਨੂੰ ਮਿਲਾ ਕੇ ਦੇਖ ਲਾਂਗੇ। ਤੇ ਦੇਖੋ ਆਪਣੇ ਪੱਲੇ ਨੇ ਜਿਹੜੇ ਪ੍ਰੋਪਰ ਸਹੀ ਆ ਰਹੇ ਨੇ। ਕਈ ਵਾਰੀ ਇੱਥੇ ਆ ਕੇ ਨਾ ਪੱਲਾ ਉੱਚਾ ਨੀਵਾਂ ਹੋ ਜਾਂਦਾ ਹੈਗਾ, ਫਿਰ ਉਹਦੇ ਨਾਲ ਵੀ ਜਦੋਂ ਆਪਾਂ ਖਿੱਚ ਕੇ ਸਿਉਣ ਲਾ ਦਿੰਦੇ ਹਾਂ ਉਹ ਵੀ ਸਹੀ ਨਹੀਂ ਆਉਂਦੀ ਹੈਗੀ, ਉਹਦੇ ਨਾਲ ਵੀ ਝੋਲੀ ਤੋਂ ਖਿੱਚ ਪੈਂਦੀ ਹੈ। ਤੇ ਹੁਣ ਇੱਥੇ ਤੁਸੀਂ ਦੇਖੋ ਇਹ ਸਾਈਡ ਵਾਲੀਆਂ ਸਿਉਣਾਂ ਆਪਾਂ ਨੇ ਲਾ ਲਈਆਂ, ਚਾਹੇ ਤਾਂ ਤੁਸੀਂ ਇਹਨੂੰ ਪੌਂਚੇ ਨੂੰ ਇਸ ਤਰ੍ਹਾਂ ਹੀ ਫੋਲਡ ਕਰਕੇ ਫੇਰ ਬਾਅਦ 'ਚ ਆਪਾਂ ਇਹਦੇ ਸੈਂਟਰ ਵਾਲੀ ਸਿਉਣ ਲਾ ਲਓ, ਨਹੀਂ ਫਿਰ ਆਪਾਂ ਜਿਹੜੀ ਹੈਗੀ ਹੈ ਇਹਦੀ ਪਹਿਲਾਂ ਵਿਚਾਲਲੀ ਸਿਉਣ ਲਾਵਾਂਗੇ ਸਾਰੀ ਝੋਲੀ ਵਾਲੀ, ਬਾਅਦ 'ਚ ਆਪਾਂ ਇਹਦੀ ਮੂਹਰੀ ਫੋਲਡ ਕਰਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਹਿਲਾਂ ਆਪਾਂ ਸਿਲਾਈ ਲਾਵਾਂਗੇ ਸਾਰੀ, ਫਿਰ ਬਾਅਦ ਵਿੱਚ ਇਹਦੇ ਜਿਹੜੀ ਮੂਹਰੀ ਆ ਉਹਨੂੰ ਫੋਲਡ ਕਰਨਾ। ਕਈ ਮੇਰੀਆਂ ਭੈਣਾਂ ਤੋਂ ਜਿਹੜੇ ਹੈਗੇ ਆ ਇਹ ਇਸ ਤਰ੍ਹਾਂ ਪਹਿਲਾਂ ਸਿਉਣ ਲਾ ਕੇ ਪੌਂਚਾ ਫੋਲਡ ਕਰਨ ਵੇਲੇ ਵਲ ਪੈ ਜਾਂਦੇ ਨੇਗੇ, ਤਾਂ ਤੁਸੀਂ ਪਹਿਲਾਂ ਇਹਨੂੰ ਪੌਂਚੇ ਨੂੰ ਫੋਲਡ ਕਰਕੇ ਇਹ ਸਿਲਾਈ ਬਾਅਦ 'ਚ ਵੀ ਲਾ ਸਕਦੇ ਹੋ, ਜਿਵੇਂ ਤੁਹਾਨੂੰ ਸੌਖਾ ਲੱਗਦਾ, ਕਿਉਂਕਿ ਸਾਰਿਆਂ ਦਾ ਅਲੱਗ-ਅਲੱਗ ਤਰੀਕਾ ਹੁੰਦਾ ਜੀ, ਕੋਈ ਵੀ ਕੰਮ ਕਰਨ ਦਾ ਆਪਣਾ ਆਪਣਾ ਤਰੀਕਾ ਸਾਰਿਆਂ ਦਾ। ਸੋ ਦੇਖੋ ਆਪਣੇ ਇੱਥੇ ਵੀ ਜਿਹੜੀਆਂ ਦੋਨੋਂ ਸਿਉਣਾਂ ਨੇ ਪ੍ਰੋਪਰ ਇੱਕੋ ਜਿਹੀਆਂ ਆਈਆਂ ਨੇ। ਝੋਲੀ ਦੀ ਸਿਉਣ ਵੀ ਆਪਾਂ ਪੱਕੀ ਕਰਤੀ। ਲਓ ਜੀ, ਆਪਾਂ ਨੇ ਜਿਹੜੀ ਸੈਂਟਰ ਵਾਲੀ ਸਿਉਣ ਉਹ ਵੀ ਲਾ ਕੇ ਤਿਆਰ ਕਰ ਲਈ ਆ। ਹੁਣ ਆਪਾਂ ਇਹਦਾ ਨੇਫਾ ਫੋਲਡ ਕਰਨ ਲੱਗੇ ਹਾਂ। ਇਹ ਆਪਾਂ ਨੇ ਚਿੜੀ ਪਹਿਲਾਂ ਤਿਆਰ ਕਰ ਲਈ ਸੀ। ਇੱਥੇ ਦੇਖੋ ਕਿਉਂਕਿ ਆਪਾਂ ਨੇ ਇਹਦਾ ਪਿਛਲਾ ਪੱਲਾ ਨਾ ਥੋੜ੍ਹਾ ਜਿਹਾ ਵੱਧ ਕੱਟਿਆ ਹੁੰਦਾ 3 ਇੰਚ ਆਪਾਂ, ਤੇ ਇਹ ਥੋੜ੍ਹਾ ਜਿਹਾ ਰੇਵ ਜਿਹਾ ਨੇਫਾ ਮੁੜਦਾ ਹੁੰਦਾ। ਇਹਦੇ ਵਿੱਚ ਕੋਈ ਹਲਕਾ ਮਾੜਾ ਮੋਟਾ ਵਾਲਾ ਆ ਜੇ ਤਾਂ ਕੋਈ ਚੱਕਰ ਨਹੀਂ, ਕਿਉਂਕਿ ਇਹ ਥੋੜ੍ਹਾ ਜਿਹਾ ਰੇਵ ਜਿਹੀ ਆਪਾਂ ਨੇ ਕਾਟ ਪਾਈ ਹੁੰਦੀ ਹੈ ਇਹਨੂੰ। ਇੱਥੇ ਤੁਸੀਂ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਜਿਹੜੀਆਂ ਆਪਣੀਆਂ ਇਹ ਸਿਉਣਾ ਹੁੰਦੀਆਂ ਨੇਗੀਆਂ ਸਾਈਡ ਵਾਲੀਆਂ, ਜਿੱਥੇ ਆਪਾਂ ਨੇ ਜੇਬ ਲਾਈ ਉਹ ਧੁਰ ਤੋਂ ਧੁਰ ਜਿਹੜੀ ਆਪਣੀ ਹੇਠਾਂ ਨੂੰ ਸਿਉਣ ਹੁੰਦੀ ਹੈ ਮੂਹਰੀ ਵੱਲ ਨੂੰ ਲਾਈ ਹੋਈ, ਉਹ ਤੁਸੀਂ ਜ਼ਰੂਰ ਬੈਕ ਸਾਈਡ ਨੂੰ ਕਰਨਾ ਉਹਦਾ ਮੂੰਹ, ਮੂਹਰੀ 'ਚ ਵੀ ਅਤੇ ਉੱਪਰੋਂ ਵੀ ਨੇਫੇ 'ਚੋਂ ਵੀ ਉਹ ਸਿਉਣ ਨੂੰ ਪਿੱਛੇ ਨੂੰ ਉਹਦਾ ਮੂੰਹ ਕਰਕੇ ਸਿਉਣ ਲਾਇਆ ਕਰੋ। ਸੋ ਇਹ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ ਜੀ। ਦੇਖੋ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।